ਆਪਣਿਆਂ ਦੀ ਦੇਖ ਖੁਸ਼ੀ ਤੈਨੂੰ ਸਾੜਾ ਹੀ ਲੱਗਿਆ, ਚੰਗਾ ਕੀਤਾ ਕੰਮ ਵੀ ਤੈਨੂੰ ਮਾੜਾ ਹੀ ਲੱਗਿਆ। ਜੇ ਮਾਣ ਕਿਸੇ ਦਾ ਨਹੀਂ ਕਰਨਾ ਤੇ ਦਿਲ ਵੀ ਤੋੜੀਂ ਨਾ, ਜੇ ਨਹੀਂ ਨਿਭਦੀ ਤੇ ਛੱਡ ਦੇ, ਝੂਠਾ ਰਿਸ਼ਤਾ ਜੋੜੀਂ ਨਾ। ਜੇ ਨਹੀਂ ਨਿਭਦੀ ਤਾਂ ਛੱਡ ਦੇ, ਝੂਠਾ ਰਿਸ਼ਤਾ ਜੋੜੀਂ ਨਾ। ਨਾ ਕਰ ਮੇਰੀ ਮੇਰੀ, ਇੱਥੇ ਦੱਸ ਕੀ ਤੇਰਾ ਏ, ਚਾਰ ਦਿਨਾਂ ਦਾ ਚਾਨਣ ਪਿੱਛੋਂ ਘੋਰ ਹਨੇਰਾ ਏ। ਨਾ ਕਰ ਹੇਰਾ ਫੇਰੀ, ਪਿੱਛੋਂ ਪਛਤਾਵੇਂਗਾ, ਜੋ ਕਰਮਾਂ ਦੇ ਵਿੱਚ ਲਿਖਿਆ ਏ ਫਲ ਉਹੀ ਖਾਵੇਂਗਾ। ਜੋ ਕਰਮਾਂ ਦੇ ਵਿੱਚ ਲਿਖਿਆ ਏ ਫਲ ਉਹੀ ਖਾਵੇਂਗਾ। ਆਪਣਿਆਂ ਨਾਲ ਰਲ ਕੇ ਤੈਨੂੰ ਬਹਿਣਾ ਹੀ ਨਾ ਆਇਆ, ਝੂਠ ਦਾ ਪੱਲਾ ਫੜਿਆ ਤੇ ਸੱਚ ਕਹਿਣਾ ਹੀ ਨਾ ਆਇਆ। ਜਾਇਦਾਦ ਤੇ ਘਰ ਦੀਆਂ ਸੋਚੇਂ ਵੰਡੀਆਂ ਪਾਵਾਂਗੇ, ਕਦੇ ਇਹ ਵੀ ਸੋਚੀਂ ਸੱਜਣਾ ਇਹ ਘਰ ਛੱਡ ਹੀ ਜਾਵਾਂਗੇ। ਕਦੇ ਇਹ ਵੀ ਸੋਚੀਂ ਸੱਜਣਾ ਇਹ ਘਰ ਛੱਡ ਹੀ ਜਾਵਾਂਗੇ।